ਜਾ ਕੇ ਤੇ ਬਹਿ ਗਏ ਆ, ਹੁਣ ਲੰਬੀ ਸਟੋਰੀ ਸ਼ੋਅ ਕੇ ਆਉਣਗੇ। ਅਜੇ ਤੱਕ ਨਹੀਂ ਮੁੜੇ। ਇੰਨਾ ਨਹੀਂ ਕਿ ਜਾਂ ਮੈਨੂੰ ਨਾਲ ਲੈ ਜਾ ਜਾਂ ਕਿੱਦਾਂ ਕਿੱਦਾਂ ਨਹੀਂ। ਬਾਹਰੋਂ ਬਾਹਰ ਸੂਹ ਮਿਲੀ ਤੇ ਬਾਹਰੋਂ ਬਾਹਰ ਹੀ ਨਿਕਲ ਗਏ ਆ। ਆ ਗਏ ਆ?
ਹਾਂ, ਆ ਗਏ ਆ। ਤੂੰ ਵੀ ਜਾ ਕੇ ਬੀਜੀ ਦਾ ਪਤਾ ਲੈ ਆਉਣਾ ਕਿ ਤੇਰੇ ਆਪਣੇ ਨੀ ਕੰਮ ਮੁੱਕਦੇ ਘਰ ਦੇ?
ਕੰਮ ਕੀ ਮੁੱਕਣੇ ਆ, ਤੁਸੀਂ ਚਲ ਗਏ ਬਾਹਰੋਂ ਬਾਹਰ, ਨਾ ਮੈਨੂੰ ਕਿਹਾ ਇੱਕ ਵਾਰੀ ਵੀ ਤੁਸੀਂ ਵੀ ਚੱਲ ਚੱਲੀਏ।
ਤੇ ਚੱਲ ਹੁਣ ਮੈਂ ਕਹਿਤਾ ਵਾ, ਹੁਣ ਲੈ ਪਤਾ ਜਾ ਕੇ।
ਕਿੱਦਾਂ ਹੁਣ ਬੀਜੀ, ਠੀਕ ਵਾ?
ਆਹੋ ਠੀਕ ਆ, ਥੋੜੀ ਸਿਹਤ ਢਿੱਲੀ ਆ ਉਦਾਂ ਠੀਕ ਹੈ, ਜਾਣੀ ਕਿ ਮੈਂ ਕਿਹਾ ਟੈਸਟ ਟੁਸਟ ਕਰਾ ਕੇ ਵੇਖ ਲੈਂਦੇ ਵੀ ਟੈਸਟਾਂ 'ਚ ਕੀ ਆਉਂਦਾ ਵਾ।
ਨਾਲੇ ਮੈਨੂੰ ਕੋਈ ਸੁਪਨਾ ਨਹੀਂ ਆਉਣਾ ਕਿ ਬੀਜੀ ਠੀਕ ਨਹੀਂ ਆ, ਉਹਨਾਂ ਨੂੰ ਪੈਸਿਆਂ ਦੀ ਲੋੜ ਸੀ, ਉਹ ਫੇਰ ਆਏ ਨੇ ਘਰ।
ਤੂੰ ਤੇ ਯਾਰ ਐਂ ਕਰਨ ਡਈ ਵੀ ਜਿੱਦਾਂ ਤੇਰਾ ਕੋਈ ਸਰੀਕਾ ਹੁੰਦਾ ਵਾ। ਜੇ ਤੂੰ ਉਹਨਾਂ ਦੇ ਮੂੰਹ ਨੂੰ ਨਹੀਂ ਜਾਣਾ ਤੇ ਕਮ ਸੇ ਕਮ ਬੀਜੀ ਦਾ ਪਤਾ ਲੈ ਆ ਜਾ ਕੇ। ਤੇ ਤੇਰਾ ਬੀਜੀ ਨਾਲ ਵੀ ਕੋਈ ਤੇਰੀ ਨਾਰਾਜ਼ਗੀ ਹੈਗੀ ਆ?
ਬੀਜੀ ਹੈ ਨਾ ਤੇ ਤਾਂ ਹੀ ਗੁੱਸਾ ਦਿਆ ਹੁਣ।
ਤੇ ਤਾਂ ਹੀ ਉਹ ਤੂੰ ਚੱਲ ਗਈ ਆ ਹਨਾ।
ਤੇ ਘਰ ਆਉਂਦੇ ਤੇ ਫੇਰ ਹੀ ਜਾਣਾ ਸੀ।
ਯਾਰ ਤੂੰ ਚੱਲ ਜਾਂਦੀ ਤੇ ਘਰ ਕਿਸੇ ਨੇ ਚੁੱਕ ਕੇ ਲੈ ਜਾਣਾ ਸੀ ਦੱਸ?
ਘਰ ਤੇ ਕੋਈ ਵੀ ਨਹੀਂ ਸੀ।
ਅਗਲੇ ਨੂੰ ਹੁੰਦਾ ਵੀ ਸਪੈਸ਼ਲੀ ਮੇਰਾ ਪਤਾ ਲੈਣ ਆਈ ਆ ਸੋਨੀਆ।
ਕੋਈ ਨਹੀਂ, ਹੋ ਆਉਣੀ ਆ। ਨਾਲੇ ਸੁਣੋ, ਉਹਨਾਂ ਨੇ ਪੈਸਿਆਂ ਵੱਲੋਂ ਕੀ ਕਹਿ ਕੇ ਆਏ? ਹਾਂ ਤੇ ਨਹੀਂ ਕਿਤੇ ਕੀਤੀ?
ਉਹ ਨਹੀਂ ਬਾਬਾ, ਮੈਂ ਹਾਂ ਕੀਤੀ। ਤੈਨੂੰ ਬਸ ਨਾ ਪੈਸਿਆਂ ਦਾ ਫਿਕਰ ਪਿਆ ਰਹਿੰਦਾ ਤੈਨੂੰ।
ਦੱਸ ਫਿਕਰ ਕਾਹਦਾ ਪੈਣਾ ਵਾ, ਤੁਹਾਡੇ ਸਾਹਮਣੇ ਹੀ ਆ ਸਾਰਾ ਕੁਝ। 2 ਮਹੀਨੇ ਹੋ ਗਏ ਘਰ ਬੈਠੇ ਆ ਕੇ ਤੁਸੀਂ ਤੇ ਖਰਚਾ ਪਾਣੀ ਵੇਖ ਹੀ ਲਿਆ ਨਾ ਤੋਰ ਕੇ ਹੱਥੀਂ। ਉੱਥੇ ਬੈਠੇ ਹੀ ਕਹਿੰਦੇ ਹੁੰਦੇ ਸੀ, ਇੰਨੇ ਪੈਸੇ ਪਾਏ ਕਿੱਥੇ ਚਲ ਗਏ, ਇੰਨੇ ਪਾਏ ਕਿੱਥੇ ਚਲ ਗਏ। ਤੁਹਾਨੂੰ ਤੇ ਇਹੋ ਹੀ ਵਹਿਮ ਹੁੰਦਾ ਸੀ ਕਿ ਹਰੇ ਮੈਂ ਆਪਣੇ ਪੇਕੇ ਦੇ ਆਈ ਆ। ਹੁਣ ਹੱਥੀਂ ਕੀਤਾ ਨਾ ਖਰਚਾ, 2 ਮਹੀਨੇ ਹੋ ਗਏ ਤਿੰਨ, ਵੇਖ ਹੀ ਲਿਆ ਨਾ।
ਚੱਲ ਜੇ ਮਤਲਬ ਤੂੰ ਹੱਥੀਂ ਖਰਚੇ ਕੀਤੇ ਆ ਤੇ ਹੁਣ ਮੈਨੂੰ ਪਤਾ ਨਾ ਵੀ ਕਿੱਥੇ ਕਿੱਥੇ ਹੋਏ ਆ, ਹੁਣ ਮੈਨੂੰ ਸੰਤੁਸ਼ਟੀ ਆ। ਠੀਕ ਆ।
ਚੰਗਾ ਹੋਇਆ ਤੁਹਾਨੂੰ ਸੰਤੁਸ਼ਟੀ ਆ ਤੇ।
ਹਾਂ। ਹਾਂ।
ਮੈਂ ਹੁਣ ਹੋਵਾਂ ਪਤਾ ਲੈ ਆਵਾਂ।
ਆਹੋ ਜਾ ਹੋ ਆ।
ਆਹੋ, ਪੈਸਿਆਂ ਵੱਲੋਂ ਨਾ ਕਿਤੇ ਕਹਿ ਦਿਓ, ਹੁਣ ਮਾਂ ਹੀ ਆਪਣਾ ਹੀ ਦਿਆ ਜੇ ਰੋਟੀ ਟੁੱਕ ਚੱਲਣ।
ਉਹ ਨਹੀਂ ਕਹਿੰਦਾ ਮੈਂ ਪੈਸਿਆਂ ਵੱਲੋਂ, ਜਾ ਯਾਰ ਤੂੰ। ਕਿੱਦਾਂ ਸਫਾਈਆਂ ਦੇਣ ਡਈ ਮੈਨੂੰ, ਜਿੱਦਾਂ ਮੈਨੂੰ ਇਹਦਾ ਭੁਲੇਖਾ ਹੁੰਦਾ। ਪੈਸਾ ਇੰਨਾ ਪਾਇਆ ਇਹਨੂੰ, ਖਾਊ ਖਰਾਬੂ ਕੀਤਾ ਇਹਨੇ ਸਾਰਾ ਹੀ।
ਹਾਂਜੀ।
ਆ ਜਾ।
ਕਿੱਥੇ ਬੀਜੀ, ਠੀਕ ਹੁਣ?
ਠੀਕ ਠੂਕ ਤਾਂ ਇਦਾਂ ਹੀ ਆ ਜੇ, ਕੱਲ ਦੇ ਉੱਠੇ ਹੀ ਨਹੀਂ ਸੀ। ਤੇ ਹੁਣ ਉਹ ਗੋਪੀ ਆਇਆ ਸੀ, ਮੈਂ ਉਹਨੂੰ ਨਾਲ ਲੈ ਕੇ ਜਰਾ ਕੁ ਬਾਹਰ ਤੱਕ ਖੜ ਕੇ ਤੇ ਪੈਰਾਂ ਤੇ ਪਾਣੀ ਪੂਣੀ ਫੇਰਿਆ, ਮੂੰਹ ਹੱਥ ਧੋਤਾ, ਹੁਣੇ ਲੰਮੇ ਪਏ ਅਜੇ।
ਅੱਛਾ, ਕਿੱਥੇ ਆ?
ਨਹਾਉਣ ਵੱਲੋਂ ਕਹਿਣ ਡਈ ਹਾਂ ਤੇ ਆਂਦੇ ਜੀ ਨੀ ਕਰਦਾ।
ਪਏ ਆ ਬੀਜੀ? ਸਤਿ ਸ਼੍ਰੀ ਅਕਾਲ ਬੀਜੀ।
ਸਤਿ ਸ੍ਰੀ ਅਕਾਲ ਜੀ।
ਕਿੱਦਾਂ ਹੁਣ, ਠੀਕ ਹੋ?
ਹਾਂ, ਠੀਕ ਠੀਕ ਆ, ਵਧੀਆ।
ਪਰਹੇਜ਼ ਰੱਖਿਆ ਕਰੋ ਹੁਣ ਪਹਿਲਾਂ ਹੀ। ਉਦੋਂ ਕਿੰਨੇ ਪਕੌੜੇ ਖਾਦੇ ਤੁਸੀਂ ਮੇਰੇ ਸਾਹਮਣੇ। ਮੈਂ ਤੁਹਾਨੂੰ ਕਹੀ ਵੀ ਜਾਣੀ ਸੀ ਕਿ ਬੀਜੀ ਨਾ ਖਾਓ, ਤੁਹਾਡੀ ਸਿਹਤ ਢਿੱਲੀ ਹੋ ਜਾਂਦੀ ਆ, ਪਰ ਤੁਸੀਂ ਸਵਾਦ ਸਵਾਦ ਚ ਵਾਹਵਾ ਹੀ ਖਾ ਗਏ ਸੀ।
ਪਰਹੇਜ਼ ਤੇ ਬਥੇਰਾ ਰੱਖੀਦਾ, ਕੀ ਪਤਾ ਕੀ ਆ।
ਹਾਂ, ਖਾਧਾ ਨਹੀਂ ਕੁਛ ਵੀ ਨਹੀਂ।
ਲਿਆਂਦੀ ਦਵਾਈ ਹੁਣ?
ਆਂਦੀ ਆ।
ਟੈਸਟ ਕਰਾ ਕੇ ਨਾ ਚੰਗੀ ਤਰ੍ਹਾਂ ਫੇਰ ਦਵਾਈ ਲਿਆਓ। ਐਦਾਂ ਤੇ ਡਾਕਟਰਾਂ ਨੇ ਤੁਹਾਨੂੰ ਪਤਾ ਹੀ ਆ ਦੀਦੀ ਆਪਣੇ ਕੋਲੋਂ ਦੇ ਦੇਣੀ ਆ।
ਉਹ ਤੇ ਮੈਂ ਕਹਿਣ ਡਈ ਆ ਕਿ ਪਿੰਡਾਂ ਵਾਲੇ ਡਾਕਟਰਾਂ ਕੋ ਆਪਾਂ ਅੰਦਾਜ਼ੇ ਜਿਹੇ ਨਾਲ ਦਵਾਈ ਲਈ ਜਾਂਦੇ ਆ, ਟੈਸਟ ਕਰਵਾਵਾਂਗੇ ਤੇ ਪਤਾ ਲੱਗੂਗਾ, ਜੇ ਕੋਈ ਨੁਕਸ ਆਊਗਾ ਤੇ ਫਿਰ ਉਹਦਾ ਇਲਾਜ ਹੋਊਗਾ।
ਤੇ ਚਲੋ ਹੁਣ ਬੁੱਢੇ ਹੋਣ ਡਏ ਆ, ਉਮਰ ਨਾਲ ਹੀ ਆ।
ਨਹੀਂ ਚੱਲ ਕੋਈ ਨਹੀਂ, ਬੁੱਢੇ
ਹੁਣ ਹੀ ਬੁੱਢੇ ਹੋ ਗਏ, ਅਜੇ ਤੁਸੀਂ ਪੋਤਿਆਂ ਦੇ ਵਿਆਹ ਵੇਖਣੇ।
ਤੇ ਚਲੋ ਸਾਰੇ ਹੀ ਹੁੰਦੇ ਆ, ਤੇ ਪਰ ਇਹ ਆ ਕਿ ਸਰੀਰ ਦੀ ਸਾਂਭ ਸੰਭਾਲ ਹੋਵੇ, ਵਧੀਆ ਖਾਣਾ ਹੋਵੇ ਚੰਗੀ ਤਰ੍ਹਾਂ, ਤੇ ਸਰੀਰ ਕਿਤੇ ਨਹੀਂ ਜਾਂਦਾ।
ਪੁੱਤ ਬਥੇਰਾ ਸਾਂਭ ਸੰਭਾਲ ਰੱਖਦੇ ਆ।
ਬਹਿ ਜਾ, ਚਾਹ ਬਣਾ।
ਕੀ ਪਤਾ ਕੋਈ ਕਰਮਾਂ ਦਾ ਹਿਸਾਬ ਕਿਤਾਬ।
ਲਿਆਓ ਘੁੱਟਦਾ।
ਨਹੀਂ ਨਹੀਂ, ਕੋਈ ਗੱਲ ਨਹੀਂ।
ਹਾਂ, ਪੈ ਜਾ ਲੰਮੇ ਘੁੱਟਦਾ।
ਤੇ ਹੋਰ ਸੁਣਾ, ਠੀਕ ਠਾਕ ਸਭ?
ਹਾਂਜੀ ਠੀਕ ਆ। ਦੀਦੀ ਗਏ ਸੀ ਮੇਰੇ ਵੱਲ, ਦੱਸਣ ਦੇ ਸੀ ਬੀਜੀ ਠੀਕ ਨਹੀਂ ਆ, ਤੇ ਇਹ ਵੀ ਆ ਗਏ ਜਿੰਦੇ ਲਾਉਣ ਹੱਥੋਂ।
ਹਾਂ,
ਮੈਂ ਕਿਹਾ ਚੱਲ ਘਰ ਇਹ ਆ ਹੀ ਜਾਣ ਤੇ ਫੇਰ ਹੀ ਜਾਵਾਂ ਪਤਾ ਲੈਣ। ਤੇ ਹੁਣ ਇਹ ਹੁਣੇ ਗਏ ਅਜੇ ਤੇ ਮੈਂ ਫੇਰ ਆ ਗਈ। ਮੈਂ ਕਿਹਾ ਕਿਹੜਾ ਵੇਲਾ ਮੈਂ ਤੇ ਹੋਣ ਡਿਆ ਸੀ ਵੀ ਜਾਵਾਂ ਛੇਤੀ ਛੇਤੀ ਵੇਖ ਕੇ ਆਵਾਂ ਕੀ ਹੋਇਆ ਬੀਜੀ ਨੂੰ।
ਚਲੋ ਠੀਕ ਆ, ਚੰਗਾ ਆ ਗਈ ਆ ਤੇ।
ਮੈਂ ਵੀ ਆਖਾਂ 2-3 ਦਿਨ ਹੋ ਗਏ ਤੁਸੀਂ ਉਧਰ ਝਾਤੀ ਵੀ ਨਹੀਂ ਮਾਰੀ ਤੇ ਨਾ ਹੀ ਤੁਸੀਂ ਆਏ ਕਿਤੇ, ਤੇ ਮੈਨੂੰ ਲੱਗਣ ਹੀ ਦਿਆ ਸੀ।
ਵਧੀਆ।
ਧਿਆਨ ਮੇਰਾ ਉਦੋਂ ਦਾ ਉੱਥੇ ਸੀ ਕਿ ਪਕੌੜੇ ਬੀਜੀ ਨੇ ਖਾਦੇ, ਲੈ ਬੀਜੀ ਹੁਣ ਪਏ ਖੜੇ।
ਪਕੌੜਿਆਂ ਦਾ ਤਾਂ ਬਹਾਨਾ ਹੀ ਆ। ਪਕੌੜੇ ਤਾਂ ਮੈਂ ਦੋ ਖਾਧੇ ਸਾਰੇ, ਤੇ ਪਕੌੜੇ ਮੇਰੇ ਸਿਰ ਤੇ ਚੜ੍ਹ ਗਏ, ਬਿਮਾਰ ਹੋ ਗਈ, ਬਿਮਾਰ ਹੋ ਗਈ।
ਨਹੀਂ ਬੀਜੀ, ਦੋ ਵੀ ਪਕੌੜੇ ਜਿਹੜੇ ਨਾ ਬਹੁਤ ਹੋ ਜਾਂਦੇ ਆ।
ਹਾਂ, ਦੁਨੀਆ ਦੇ ਕਿਤੇ ਪਲੇਟਾਂ ਭਰ ਭਰ ਖਾਣ ਡਈ ਸੀ, ਮੈਂ ਸਿਰਫ ਦੋ ਪਕੌੜੇ ਰੱਖੇ।
ਨਾ ਬੀਜੀ, ਪਲੇਟ ਤੁਹਾਡੀ ਵੀ ਘੱਟ ਨਹੀਂ ਸੀ, ਤੇ ਮੁੜ ਕੇ ਬਾਕੀਆਂ ਨੂੰ ਪਾਉਣਾ ਵਕਤ, ਇਹਦੇ ਨਾਲੋਂ ਖਾਓ ਹੀ ਨਾ, ਤੁਸੀਂ ਤੇ ਸਵਾਦ ਵੇਖ ਲਿਆ।
ਦੂਰ ਇੰਨੀ ਦੂਰ ਪੁੱਤ, ਪ੍ਰੀਤ ਜਿਹੜੀ ਲਾਗੇ ਆ ਉਹਨੂੰ ਪੁੱਛੀ ਵੀ ਕਿੰਨੇ ਮੈਂ ਖਾਂਦੀ, ਕਿੰਨਾ ਮੈਂ ਬਰੀਕ ਰੱਖਦੀ ਹਾਂ।
ਆਹ ਘਰ ਤੇ ਰੱਖ ਹੀ ਲਈਦਾ ਵਾ ਬੀਜੀ, ਬਾਹਰ ਜਾਂਦਿਆਂ ਨਾ ਬਦੋ ਬਦੀ ਹੋ ਜਾਈਦਾ, ਆਖੀਦਾ ਚੱਲ ਸਵਾਦ ਸਵਾਦ ਨਾਲ ਖਾ ਹੀ ਲਈਏ।
ਹਾਂ, ਇਹਦੇ ਕੁੜੀਆਂ ਬਾਹਰ ਅੰਦਰ ਜਾਂਦੀਆਂ, ਮੈਂ ਕਦੀ ਨਹੀਂ ਆਖਿਆ ਮੈਨੂੰ ਕਿਹਾ ਚੱਲ ਫਲਾਣੇ ਘਰ, ਠੀਕ ਹੈ। ਮੈਂ ਖਾਣ ਦੀ ਮਾਰੀ ਨਹੀਂ ਕਿਸੇ ਦੇ ਘਰ ਜਾਂਦੀ, ਵੀ ਜੇ ਮੈਨੂੰ ਚੀਜ਼ ਮਾੜੀ ਮੋਟੀ ਵੀ ਖਾਣੀ ਪੈ ਗਈ, ਬਿਮਾਰ ਹੋ ਗਈ ਤੇ ਮੇਰੇ ਟੱਬਰ ਨੇ ਇਹੋ ਹੀ ਆਖਣਾ ਮੈਨੂੰ।
ਬਾਕੀਆਂ ਨੂੰ ਵਕਤ ਪਾਤਾ।
ਹਾਂ।
ਹਾਂ ਚੱਲ ਕੋਈ ਨੀ, ਉਹ ਲੰਮੇ ਤੁਸੀਂ ਰੈਸਟ ਕਰੋ। ਹਾਂ ਆਉਣੀ ਮੈਂ। ਗੱਲ ਸੁਣੋ, ਚਾਹ ਬਣਾਉਂਦੇ ਹੋ?
ਆਹੋ।
ਰਹਿਣ ਹੀ ਦੋ ਚਾਹ ਤੁਸੀਂ।
ਲੈ ਰਹਿਣ ਕੇ ਦਿਓ, ਮਹਾਂ ਤੇ ਤੈਨੂੰ ਰਾਹ ਆਇਆ ਕਿਤੇ।
ਤੁਸੀਂ ਗਾਂ ਦਾ ਦੁੱਧ ਵਰਤਦੇ ਨਾ, ਤੇ ਗਾਂ ਦੇ ਦੁੱਧ ਦੀ ਮੈਨੂੰ ਚੰਗੀ ਨੀ ਲੱਗਦੀ। ਅਸੀਂ ਪੀਣ ਹੋਰੇ ਮੱਝ ਦੇ ਦੁੱਧ ਦੀ, ਉਹ ਬੜੀ ਸੰਘਣੀ ਆ, ਸਵਾਦ ਬੜੀ ਲੱਗਦੀ ਆ। ਦਿਹਾੜੀ ਚ ਭਾਵੇਂ 4 ਵਾਰੀ ਪੀ ਲਓ।
ਜੇ ਹਾਂ ਗੱਲ ਆ ਨਾ, ਫਿਰ ਤੇ ਭਾਵੇਂ ਰਹਿਣ ਹੀ ਦੇ, ਕਿਉਂਕਿ ਸਾਡੇ ਗਰੀਬਾਂ ਕੋਲ ਤੇ ਗਾਈ ਦਾ ਦੁੱਧ ਹੀ ਆ, ਉਹ ਵੀ ਮੁੱਲ ਦਾ।
ਆਹੋ, ਉਹ ਨਹੀਂ ਨਹੀਂ, ਗਰੀਬਾਂ ਵਾਲੀ ਨਹੀਂ ਗੱਲ ਦੀਦੀ, ਉਹਦਾ ਮੈਂ ਦੱਸਣੀ ਚੰਗੀ ਨੀ ਲੱਗਦੀ ਮੈਨੂੰ, ਸਮੈਲ ਜਿਹੀ ਬੜੀ ਆਉਂਦੀ ਗਾਂ ਦੇ ਦੁੱਧ ਦੀ।
ਅੱਛਾ
ਹਾਂ ਤੇ ਨਾਲੇ ਮੇਰੀ ਗੱਲ ਸੁਣੋ, ਵੇਖਣ ਤੇ ਚੰਗੇ ਭਲੇ ਲੱਗਣ ਦੇ ਆ, ਕਹਿੰਦੇ ਜ਼ਿਆਦਾ ਬਿਮਾਰ ਆ।
ਠੀਕ ਆ। ਨਹੀਂ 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 ਨਹੀਂ, ਆ ਤਾਂ ਮੈਂ ਹੁਣ ਇਹਦੇ ਅੰਦਰ ਥੋੜਾ ਕੱਪੜੇ ਕੁਪੜੇ ਚੇਂਜ ਕੀਤੇ, ਇੱਧਰ ਲਿਆ ਕੇ ਵਾਲੇ।
ਹੂੰ।
ਕੱਲ ਦਾ ਸਿਰ ਨਹੀਂ ਚੁੱਕਿਆ ਮੰਜੇ ਤੋਂ ਤੇ ਰੋਟੀ ਨਹੀਂ ਖਾਧੀ।
ਉਹ ਸਵੇਰੇ ਵੀ ਹੁਣ ਥੋੜੀ ਜਿਹੀ ਖਿਚੜੀ ਬਣਾ ਕੇ ਦਿੱਤੀ, ਉਹ ਦੋ ਤਿੰਨ ਚਮਚੇ ਖਾਧੇ ਆ।
ਪਕੌੜਿਆਂ ਨਾਲ ਬੀਪੀ ਗਿਆ ਸੀ ਵੱਧ, ਤੇ ਚਲੋ ਹੋਇਆ ਹੋਣਾ ਥੱਲੇ ਹੁਣ ਬੀਪੀ, ਤੇ ਇੱਕ ਦੋ ਵਾਰੀ ਇੱਥੋਂ ਪਿੰਡ ਵਾਲੇ ਕੋਲ ਲੈ ਕੇ ਵੇਖ ਲਓ ਦਵਾਈ।
ਨਹੀਂ ਸੋਨੀਆ।
ਜੇ ਨਾ ਫਰਕ ਪਊਗਾ ਤੇ ਫੇਰ ਕਰਾ ਲਿਓ।
ਪਿੰਡ ਵਾਲੇ ਡਾਕਟਰ ਕੋਲ 2-3 ਦਿਨ ਹੋ ਗਏ ਦਵਾਈ ਦਵਾਉਂਦਿਆਂ, ਤੇ ਏਦਾਂ ਹੌਲੀ ਹੌਲੀ ਉਹ ਵਾਧਾ ਵਧੂਗਾ, ਠੀਕ ਆ? ਨਹੀਂ ਤੇ ਮਾਨ ਆਉਂਦਾ, ਮੈਨੂੰ ਪਤਾ ਵਾ, ਤਾਂ ਹੀ ਤੇ ਮੈਂ ਇਹਨਾਂ ਨਾਲ ਗੱਲ ਕੀਤੀ ਆ। ਕੱਲ ਨੂੰ ਕੋਈ ਵੱਡੀ ਬਿਪਤਾ ਪਊਗੀ ਤੇ ਫਿਰ ਵੀ ਤੇ ਆਪ ਹੀ ਝੱਲਣੀ ਆ। ਇਹ ਤੋਂ ਬਿਹਤਰ ਹੁਣ ਵਿਖਾਈਏ ਉਹਨਾਂ ਨੂੰ ਕਿਤੇ, ਨਾਲੇ ਪਰੇਸ਼ਾਨ ਵੀ ਆ, ਲਾਗੇ ਵੇਖੇ ਨੀ ਜਾਂਦੇ।
ਵੇਖ ਲਾ, ਤੇਰੀ ਮਰਜ਼ੀ ਭੈਣੇ ਕਹਿਣ ਦੀ। ਮੈਂ ਤੇ ਕਹਿੰਦੀ ਆ ਹਸਪੀਟਲਾਂ 'ਚ ਲੈ ਕੇ ਚੱਲ ਗਈ ਨਾ, ਥੱਬਾ ਪੈਸਿਆਂ ਦਾ ਲੱਗਣਾ, ਐਦਾਂ ਨਹੀਂ ਕੱਢਦੇ ਅਗਲੇ ਬਾਹਰ।
ਉਹ ਤਾਂ ਠੀਕ ਆ ਸੋਨੀਆ, ਪਰ ਲਾਉਣੇ ਤੇ ਪੈਣੇ ਹੀ ਆ ਹੁਣ। ਜਦੋਂ ਬਜ਼ੁਰਗਾਂ ਦੀਆਂ ਜ਼ਮੀਨਾਂ ਜਾਇਦਾਦਾਂ ਅਸੀਂ ਸਾਂਭੀਆਂ ਵਾ ਤੇ ਪੈਸੇ ਗੁਆਂਢੀਆਂ ਨੇ ਥੋੜੇ ਲਾਉਣੇ ਆ। ਥੋੜੇ ਬਹੁਤੇ ਅਸੀਂ ਕਰਦੇ ਆ, ਥੋੜੇ ਬਹੁਤੇ ਤੁਸੀਂ ਕਰੋ, ਤੇ ਬੀਜੀ ਨੂੰ ਸ਼ਹਿਰ ਲੈ ਕੇ ਚੱਲੀਏ ਚੰਗੇ ਡਾਕਟਰ ਕੋਲ।
ਹੁਣ ਸਾਡੇ ਵਾਲੀ ਤੇ ਗੱਲ ਝੂਠੀ ਹੈ, ਤੁਹਾਨੂੰ ਪਤਾ ਹੀ ਹੈ, ਤੁਹਾਡੇ ਸਾਹਮਣੇ ਹੀ ਹੈ, 2-3 ਮਹੀਨੇ ਹੋ ਗਏ ਘਰ ਆ ਕੇ ਬੈਠੇ ਆ।
ਘਰ ਆਣ ਕੇ ਬੈਠੇ ਆ ਤੇ ਸੋਹਣੀ, ਇਹ ਖਰਚੇ ਤੇ ਚੱਲਦੇ ਰਹਿਣੇ ਆ, ਇਹ ਕੰਮ ਜ਼ਰੂਰੀ ਆ। ਹੁਣ ਸਾਡੇ ਕੋਲ ਕਿਹੜੇ ਪੈਸੇ ਅੰਦਰ ਰੱਖੇ ਆ ਜਿੱਥੋਂ ਅਸੀਂ ਫੜ ਕੇ ਲਾ ਦੇਣੇ ਆ? ਅਸੀਂ ਵੀ ਤੇ ਏਦਾਂ ਫੜ ਤੜ ਕੇ ਲਾਉਣੇ ਆ।
ਮੈਂ ਤੇ ਬਥੇਰਾ ਵੜਦੀ ਵੀ ਰਹੀ ਵੀ ਕਿਤੇ ਲਾਗੇ ਮਾੜੇ ਮੋਟੇ ਕੰਮ ਤੇ ਚਲ ਜਾਓ, ਪਰ ਨਾ, ਕੰਮ ਦਾ ਤੇ ਇਹਨਾਂ ਨੇ ਨਾਂ ਹੀ ਨਹੀਂ ਲਿਆ। ਕਦੀ ਉੱਧਰ ਬਹਿ ਲਿਆ, ਕਦੀ ਉੱਧਰ ਚਲ ਗਏ, ਕਦੀ ਇੱਧਰ ਚਲ ਗਏ, ਬਸ ਇਹੋ ਹੀ ਆ। ਮੈਂ ਤੇ ਮੇਰੀ ਭੂਆ ਦੇ ਗਾੜੀ, ਰਿਸ਼ਤੇਦਾਰਾਂ ਦੇ ਗਾੜੀ ਭੋਗ ਹੀ ਕਿਤੇ ਖੁਸ਼ੀ ਦਾ। ਪੈਸਿਆਂ ਤੋਂ ਸੱਚ ਪੁੱਛਣਾ ਤੇ ਮੈਂ ਉੱਥੇ ਵੀ ਨਹੀਂ ਗਈ।
ਪਰ ਗੋਪੀ ਨੇ ਤਾਂ ਕਿਹਾ ਬੀਜੀ ਨੂੰ ਕਿ ਚਲੋ ਕੋਈ ਗੱਲ ਨਹੀਂ, ਥੋੜੇ ਬਹੁਤੇ ਮੈਂ ਕਰ ਦੂੰਗਾ।
ਹੈਂ?
ਆਹੋ, ਤੁਸੀਂ ਕਿਹੋ ਭਾਜੀ ਨੂੰ ਵੀ ਜੇ ਹੈਗੇ ਆ ਤੇ ਸਾਨੂੰ ਕਢਾ ਕੇ ਦੇ, ਇਹ ਵੀ ਗਏ ਆ ਪੈਸੇ ਲੈਣ ਸ਼ਹਿਰ, ਤੇ ਆਪਾਂ ਵਿਖਾਈਏ ਕਿਤੇ, ਕਿਉਂਕਿ ਟਾਈਮ ਲੰਘਣ ਡਿਆ ਵਾ।
ਪਰ ਉਹਨਾਂ ਨੂੰ ਤਾਂ ਪਤਾ ਹੀ ਆ ਵੀ ਅਕਾਊਂਟ 'ਚ ਤੇ ਪੈਸੇ ਹੈ ਨਹੀਂਗੇ।
ਹੋਣਗੇ ਉਹਨਾਂ ਕੋਲ ਥੋੜੇ ਬਹੁਤੇ, ਤਾਂ ਹੀ ਕਹਿ ਕੇ ਗਏ ਆ ਉਹ।
ਚੱਲ ਕੋਈ ਨਹੀਂ, ਮੈਂ ਪੁੱਛ ਲੂੰਗੀ।
ਹਾਂ।
ਨਾਲੇ ਕਹਿਣਾ ਸੀ ਕੁੜੀ ਨੂੰ ਦੇ 10,000 ਰੁਪਈਆ।
ਨਹੀਂ।
ਅੱਗੋਂ ਪਿੱਛੋਂ ਤੇ ਆ ਕਹਿ ਦਿੰਦੀ ਆ, ਮੇਰੇ ਦਿਨ ਦਿਹਾੜ ਤੇ ਆ ਵੀ ਚੀਜ਼ ਆਉਣੀ ਚਾਹੀਦੀ ਤੇ ਆ ਵੀ ਹੋਣੀ ਚਾਹੀਦੀ।
ਮੇਰੀ ਗੱਲ ਸੁਣ, ਉਹਦੀ ਸੱਸ ਦਾ ਪਤਾ ਹੀ ਆ ਕਿੱਦਾਂ ਦਾ ਸੁਭਾਅ ਵਾ, ਤੇ ਨਾਲੇ ਕਹਿਣਾ ਪਹਿਲੀ ਵਾਰੀ ਬੀਜੀ ਮਾੜੇ ਜਿਹੇ ਬਿਮਾਰ ਹੋਏ ਆ ਤੇ ਪੈਸੇ ਲਾਉਣ ਨੂੰ ਹੈ ਨੀ, ਏਦਾਂ ਪਾਚ ਜਿਹਾ ਨਿਕਲਦਾ ਵਾ, ਧੀ ਭੈਣ ਦਾ ਵੀ ਤੇ ਆਪਣਾ ਵੀ।
ਤੇ ਲੈ ਦੱਸ, ਚੋਰੀ ਲੈਣ ਦੀ ਜਾਚ ਵਾ ਤੇ ਦੇਣ ਦੀ ਨਹੀਂ ਜਾਚ?
ਉਹ ਚੱਲ ਕੋਈ ਨੀ, ਪਿਛਲੀਆਂ ਗੱਲਾਂ ਨਾ ਛੇੜ, ਗੋਪੀ ਨੂੰ ਕਹਿ ਵੀ ਜੇ ਹੈਗੇ ਤੇ ਕਢਾ ਕੇ ਲਿਆ ਦੇ, ਸੁਣਾ ਦਈ ਉਹਨੂੰ ਮੇਰਾ।
ਉਹ ਓਦਾਂ ਮੂੰਹ ਚੋਂ ਨਿਕਲ ਗਿਆ ਹੋਣਾ, ਚਲੋ ਕੋਈ ਨਹੀਂ, ਮੈਂ ਪੁੱਛ ਲੂੰਗੀ ਕੀ ਆਂਦੇ ਆ।
ਪੁੱਛ ਲਈ, ਓਦਾਂ ਕੋਈ ਨਿਕਲ ਗਿਆ ਹੋਣਾ, ਉਹ ਕਿਹੜਾ ਨਿਆਣਾ ਵਾ, ਪਤਾ ਹੀ ਹੁੰਦਾ ਬੰਦੇ ਨੂੰ। ਕਿੰਨੀ ਚਲਾਕ ਵਾ, ਪੈਰਾਂ ਤੇ ਪਾਣੀ ਨਹੀਂ ਪੈਣ ਦਿੱਤਾ, ਮੂੰਹ ਚੋਂ ਨਿਕਲ ਗਿਆ ਹੋਣਾ। ਹੱਦ ਹੀ ਹੋਈ ਐ ਏਦਾਂ ਨਾ ਜਨਾਨੀਆਂ ਵਾਲੀ।
ਇਹ ਬੰਦੇ ਦਾ ਵੀ ਨਾ ਕੋਈ ਹਾਲ ਨਹੀਂ। ਇਹ ਨਾ ਮੇਰਾ ਸ਼ੁਰੂ ਤੋਂ ਬਣਿਆ, ਇੰਨੀਆਂ ਚਲਾਕੀਆਂ ਮੇਰੇ ਨਾਲ ਕਰਦਾ ਨਾ, ਬਣਦਾ ਫਿਰ ਵੀ ਮਾਂ ਦਾ ਹੀ ਆ। ਅਜੇ ਮੈਂ ਕੱਲ ਇਹਨੂੰ ਕਿਹਾ ਸ਼ਹਿਰ ਨੂੰ ਚੱਲੀਏ ਤੇ ਪਤਲਾ ਜਿਹਾ ਇੱਕ ਸੂਟ ਬਣਾ ਦੇ, ਪੈਰਾਂ ਤੇ ਪਾਣੀ ਨਹੀਂ ਪੈਣ ਦਿੱਤਾ, ਮੁੱਕਰ ਹੀ ਗਿਆ। ਹੈਂ, ਉੱਥੇ ਕਿੱਦਾਂ ਹਾਂ ਕਰ ਆਇਆ ਤੇ ਮੈਨੂੰ ਬਣਾਇਆ ਬੁਰੀ। ਇਹਨੂੰ ਮੈਂ ਪੁੱਛਦੀ ਜਾ ਕੇ।
ਨਾ ਗੱਲ ਸੁਣੋ ਮੇਰੀ, ਅੱਛਾ ਸ਼ਦੈਣ ਬਣਾਉਣ ਨੂੰ ਮੈਂ ਹੀ ਬੈਠੀ ਸੀ ਇੱਥੇ?
ਕਿਉਂ, ਕੀ ਹੋ ਗਿਆ?
ਕੀ ਹੋ ਗਿਆ ਵਾ? ਉੱਥੇ ਪੈਰਾਂ ਦੀ ਹਾਮੀ ਭਰ ਆਏ ਹੋ। ਮੈਂ ਤੁਹਾਨੂੰ ਕੱਲ ਕਿਹਾ ਬਾਜ਼ਾਰ ਚੱਲੀਏ, ਤੁਸੀਂ ਤੇ ਪੈਰਾਂ ਤੇ ਪਾਣੀ ਫੇਰ ਦਿੱਤਾ। ਹੈ ਹੀ ਨਹੀਂ ਮੇਰੇ ਕੋ, ਮੇਰੇ ਵਾਸਤੇ ਹੱਥ ਹੀ ਝਾੜ ਦਿੰਦੇ ਤੁਸੀਂ। ਉੱਥੇ ਤੁਸੀਂ ਕਿੱਦਾਂ ਗਏ ਤੇ ਬੁਰੇ ਬਣਾਏ ਮੈਨੂੰ, ਹਨਾ? ਫੇਰ ਆਖਣਾ ਪੁੱਤ ਹੀ ਚੰਗਾ ਵਾ, ਨੂੰਹ ਨਹੀਂ ਚੰਗੀ।
ਤੇ ਫਿਰ ਮੈਂ ਕੀ ਕਰਦਾ? ਜੇ ਤੈਨੂੰ ਦੱਸਦਾ ਤੂੰ ਮੈਨੂੰ ਦੇਣ ਦੇਣੇ ਸੀ? ਹੁਣ ਬੀਜੀ ਦੀ ਹਾਲਤ ਏਦਾਂ ਦੀ ਆ ਤੇ ਜ਼ਰੂਰੀ ਟੈਸਟ ਕਰਾਉਣੇ ਸੀ।
ਰਹਿਣਾ ਸਹਿਣਾ ਉਧਰ, ਧਿਆਨ ਉਧਰ ਰੱਖਣੇ ਹੈ, ਜੋ ਵੀ ਲਿਆਉਣਾ ਟਕਣਾ ਸਾਰਾ ਉਧਰ ਤੇ ਪੈਸਿਆਂ ਵਾਰੀ ਇੱਧਰ।
ਤੇ ਫਿਰ ਕੀ ਯਾਰ ਹੋਇਆ ਜੇ ਮੈਂ ਭਾਜੀ ਨੂੰ ਕਹਿਤਾ, ਭਾਜੀ ਕਹਿੰਦੇ ਵੀ ਖਰਚਾ ਨਹੀਂ ਹੈਗਾ, ਹੱਥ ਟਾਈਟ ਵਾ। ਮੈਂ ਕਿਹਾ ਚੱਲ ਥੋੜੇ ਜਿਹਾ ਮੈਂ ਦੇ ਦਿੰਦਾ ਵਾ। ਜੇ ਮੈਂ ਤੈਨੂੰ ਦੱਸਦਾ ਫਿਰ ਤੂੰ ਮੈਨੂੰ ਦੇਣ ਦੇਣੇ ਸੀ?
ਉਹਦਾ ਹੱਥ ਟੈਟ ਹੀ ਰਹਿਣਾ ਵਾ, ਹੱਥ ਨਹੀਂ ਕਦੀ ਖੁੱਲਾ ਤੇ ਨਾ ਹੀ ਖੁੱਲਣਾ ਉਹਨਾਂ ਦਾ। ਚੰਗਾ, ਮੁੰਡਾ ਉੱਥੇ ਕੱਢਿਆ ਵਾ, ਕੁੜੀ ਪੂਰਾ ਸਾਥ ਦੇਂਦੀ ਆ, ਮਾਤਾ ਦੀ ਪੈਨਸ਼ਨ ਵੀ ਉੱਥੇ ਵੜਨ ਦੀ ਆ ਤੇ ਸ਼ਦਾਈ ਤੇ ਆਪਾਂ ਵਾਂ।
ਤੇ ਚੱਲ ਯਾਰ, ਅਸੀਂ ਕਿਹੜੇ ਉਹਨਾਂ ਨੂੰ ਦੇਣੇ ਆ, ਅਸੀਂ ਤੇ ਮਾਤਾ ਦੇ ਕਰਕੇ ਦੇਣੇ ਆ।
ਘਰ ਤੇ ਉਹਨਾਂ ਦਾ ਡਿਆ ਨਾ ਬਣਨ, ਭਾਵੇਂ ਖੜੇ ਕੀਤੇ ਆ, ਬਣ ਤੇ ਗਏ ਨਾ। ਆ ਪਹਿਲੇ ਖੜੇ ਕੀਤੇ ਵੇਲੇ ਗੋਡੇ ਗੋਡੇ ਤਰੇੜਾਂ ਆ ਗਈਆਂ, ਸਾਡੇ ਕੋਲ ਕਿਤੇ ਪੇਂਟ ਤੱਕ ਨਹੀਂ ਹੋਏ।
ਤੇ ਜਾ, ਜਾ ਬਹਿ ਜਾ ਕੇ, ਇਹਨਾਂ ਪੈਸਿਆਂ ਨਾਲ ਉਹਨਾਂ ਮਹਿਲ ਪਾ ਲਏ ਦੱਸ ਕਿਤੇ? ਐਵੇਂ ਗਰਮ ਹੋਈ ਜਾਨੀ ਆ। ਜਾ, ਜਾ ਬਹਿ ਜਾ ਕੇ ਬਾਹਰ ਤੇ ਕੰਮ ਕੁਮ ਕਰ ਜਾ ਆਪਣਾ ਜਾ ਕੇ।
ਬੁਰੇ ਮੈਨੂੰ ਬਣਾਤਾ ਵਾ। ਜੇ ਮੈਂ ਕਹਿ ਆਂਦੀ ਤੇ ਕਹਿਣਾ ਸੀ, ਤੂੰ ਕਾਹਤੋਂ ਹਾਮੀ ਭਰ ਆਈ ਆ? ਤੇ ਆਪ ਡੋਲ ਹੀ ਭਰ ਆਏ ਹਾਮੀ। ਚੰਗੇ ਬਣਦੇ ਹੋ ਤੁਸੀਂ ਤੇ ਬੁਰੀ ਬਣਾਉਂਦੇ ਤੁਸੀਂ ਮੈਨੂੰ।
ਯਾਰ ਜੇ ਤੂੰ ਇੰਨੇ ਜੋਗੀ ਹੁੰਦੀ ਤੇ ਫਿਰ ਮੈਨੂੰ ਇੰਨਾ ਕਰਨ ਦੀ ਕੀ ਲੋੜ ਸੀ?
ਮੈਂ ਤੇ ਸ਼ੁਰੂ ਤੋਂ ਅੱਗੇ ਬੁਰੀ ਬਣੀ ਆ ਤੇ ਦਿਖਦੀ ਵੀ ਇਹਨਾਂ ਨੂੰ ਉਹੋ ਹੀ ਆ।
ਚਾਹ ਤੇ ਪੀ ਕੇ ਨਹੀਂ ਗਈ, ਚਲ ਗਈ ਆ।
ਚਲ ਗਈ ਆ?
ਆਹੋ।
ਪ੍ਰੀਤ, ਪਕੌੜੇ ਕਿਹਦੇ ਹੁੰਦੇ ਆ, ਮੈਂ ਦੋ ਖਾ ਲਏ। ਇਹਨੇ ਹੁਣ ਮੈਨੂੰ ਥਾਂ ਥਾਂ ਭੰਡਣਾ। ਤੈਨੂੰ ਪਤਾ ਹੀ ਆ ਮੈਂ ਕੀ ਖਾਂਦੀ ਆਂ।
ਆਹੋ, ਉਹ ਗੱਲ ਬਾਰ ਬਾਰ ਕਰਨ ਡਈ। ਮੈਂ ਤੇ ਕਿਹਾ, ਮੈਂ ਕਿਹਾ ਹੁਣ ਚਲੋ ਜੀ ਤੇ ਕਰਦਾ ਹੀ ਆ, ਬਹਾਨਾ ਬਣ ਜਾਂਦਾ ਓਦਾਂ ਹੀ।
ਇਹ ਲੁਤਰੋ ਨੇ ਮੈਨੂੰ ਹੁਣ ਬੜਾ ਛੱਟਣਾ ਥਾਂ ਥਾਂ ਤੇ।
ਚਲੋ ਛੱਡੋ, ਮੇਰੀ ਗੱਲ ਸੁਣੋ, ਤੁਸੀਂ ਕਹਿੰਦੇ ਸੀ ਵੀ ਗੋਪੀ ਕਹਿੰਦਾ ਸੀ ਮੈਂ ਪੈਸੇ ਦੇ ਦੂੰਗਾ ਥੋੜੇ ਬਹੁਤੇ। ਹਾਂ। ਤੇ ਉਹ ਤੇ ਸਾਫ਼ ਹੀ ਮੁੱਕਰ ਗਈ, ਆਂਦੀ ਸਾਡੇ ਕੋਲ ਹੈ ਹੀ ਨਹੀਂ ਆ।
ਹਾਂ, ਇਹਨੇ ਤੇ ਕਪੱਤ ਪਾ ਦੇਣਾ ਮੁੰਡੇ ਦੇ ਨਾਲ।
ਮੈਨੂੰ ਕੀ ਪਤਾ ਸੀ।
ਇਹਨੇ ਕਪੱਤ ਪਾ ਦੇਣਾ, ਤੂੰ ਆਖਣਾ ਨਹੀਂ ਸੀ ਪੁੱਤ।
ਲੈ ਮੈਨੂੰ ਤੁਸੀਂ ਦੱਸ ਦਿੰਦੇ, ਹੁਣ ਮੈਨੂੰ ਇਹ ਗੱਲ ਦਾ ਕੀ ਪਤਾ ਸੀ।
ਗੋਪੀ ਗੁੱਝੀ ਰੱਖਦਾ ਗੱਲ ਗੋਪੀ।
ਹਾਏ ਮੇਰੀ ਗੱਲ ਸੁਣ, ਮਾਂ ਵਾ, ਜੇ ਵਿੱਚ 2-4 ਹਜ਼ਾਰ ਦੇ ਦੂ ਤੇ ਕਿਹੜੀ ਗੱਲ ਇਹ ਚ ਲੜਾਈ ਵਾਲੀ ਕਿਹੜੀ ਗੱਲ ਆ?
ਇਹੋ ਜਿਹੀਆਂ ਜਿਹੜੀਆਂ ਹੁੰਦੀਆਂ ਨਾ ਪਿੱਛੇ ਖੋਰੀਆਂ, ਉਹ ਨਹੀਂ ਮਾਵਾਂ ਦੀਆਂ ਬਣਨ ਦਿੰਦੀਆਂ ਹੁੰਦੀਆਂ। ਮਾਂ ਭਾਵੇਂ ਕਿੰਨਾ ਵੀ ਪਿਆਰ ਕਰੇ, ਉਹ ਨਹੀਂ ਬਣਨ ਦਿੰਦੀਆਂ।
ਕੱਖ ਨਹੀਂ।
ਇਹ ਲੁਤਰੋ ਨੇ ਇਹੋ ਕੁਝ ਕਰਨਾ, ਵੇਖ ਲਈਂ।
ਚਾਹ ਰੱਖੀ ਉੱਤੇ। ਨਹੀਂ, ਮੈਨੂੰ ਨਾ ਗਾਈਂ ਦੇ ਦੁੱਧ ਦੀ ਚਾਹ ਪਸੰਦ ਨਹੀਂ ਆ। ਹਾਂ। ਮੱਝ ਦੇ ਦੁੱਧ ਦੀ ਚਾਹ ਪੀਈਦੀ, ਭਾਵੇਂ ਚਾਰ ਵਾਰੀ ਪੀ ਲਾ। ਮੈਂ ਭੈਣ ਸਾਡੇ ਗਰੀਬਾਂ ਕੋਲ ਤੇ ਗਾਈਂ ਦਾ ਦੁੱਧ ਹੀ ਆ, ਮੈਂ ਫਿਰ ਬੰਦ ਕਰਤਾ। ਮੈਂ ਤੇ ਫਿਰ ਕਿਹਾ, ਮੈਂ ਕਿਹਾ ਜੇ ਹਾਂ ਗੱਲ ਵਾ ਨਾ, ਤੇ ਫਿਰ ਤੇ ਤੂੰ ਚਾਹ ਰਹਿਣ ਹੀ ਦੇ। ਮੈਂ ਕਿਹਾ ਸਾਡੇ ਗਰੀਬਾਂ ਕੋਲ ਤੇ ਗਾਈਂ ਦਾ ਦੁੱਧ ਹੀ ਆ।
ਪੁੱਤ, ਇੰਨਾ ਹੰਕਾਰ ਚ ਵੀ ਨਹੀਂ ਆਉਣਾ ਚਾਹੀਦਾ। ਇਹ ਲੁਤਰੋ ਹੰਕਾਰ ਚ ਬੜੀ ਓ। ਗਾਈ ਦਾ ਦੁੱਧ ਕੀ ਤੇ ਮੱਝ ਦਾ ਦੁੱਧ ਹੈ ਤੇ ਦੁੱਧ ਵਾ ਨਾ। ਹੈਂ?
ਕੀ ਪਤਾ ਮੰਮੀ ਜੀ ਕਿੱਦਾਂ ਦਾ ਸੁਭਾਅ, ਅਵਲ ਤੇ ਇਹਨੇ ਆਉਣਾ ਹੀ ਨਹੀਂ ਹੁੰਦਾ ਤੇ ਜੇ ਕਦੀ ਆਵੇ ਨਾ ਤੇ ਘੜੂਸਾਂ ਹੀ ਛੱਡ ਕੇ ਚਲ ਜਾਣਾ ਹੁੰਦਾ। ਪਤਾ ਨਹੀਂ ਕੱਲੀ ਦਾ ਜੀ ਵੀ ਕਿੱਦਾਂ ਲੱਗ ਜਾਂਦਾ, ਸਾਰਾ ਦਿਨ ਅੰਦਰ ਹੀ ਵੜੀ ਰਹਿੰਦੀ ਉੱਥੇ, ਕਦੀ ਹੱਸੀ ਖੇਡੀ ਨਹੀਂ ਆਣ ਕੇ, ਕਦੀ ਓਦਾਂ ਨਹੀਂ ਆਈ। ਪਤਾ ਨਹੀਂ ਕੀ ਹਿਸਾਬ ਕਿਤਾਬ ਆ। ਏਦਾਂ ਕਰਦੀ ਆ, ਦਵਿੰਦਰ ਨੂੰ ਫੋਨ ਲਾ ਹੀ ਦਿੰਦੀ ਆ, ਫੇਰ ਕਹੂਗੀ ਮੰਮੀ ਠੀਕ ਨਹੀਂ ਤੇ ਮੈਨੂੰ ਦੱਸਿਆ ਨਹੀਂ।
ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ ਦੀ।
ਹਾਂ ਭਾਬੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਆ?
ਠੀਕ ਠਾਕ ਆ, ਤੁਸੀਂ ਸੁਣਾਓ?
ਆਪਣੇ ਵੀ ਠੀਕ ਠਾਕ ਆ।
ਬੱਚੇ ਠੀਕ ਆ?
ਹਾਂਜੀ ਹਾਂਜੀ, ਠੀਕ ਆ। ਤੁਸੀਂ ਸੁਣਾਓ ਵੀਰ ਜੀ ਦਾ, ਬੀਜੀ ਦਾ?
ਬੀਜੀ ਬਾਰੇ ਤੇ ਫੋਨ ਲਾਇਆ ਸੀ। ਪਿਛਲੇ ਕੁਝ ਦਿਨਾਂ ਤੋਂ ਨਾ ਉਹਨਾਂ ਦੀ ਸਿਹਤ ਥੋੜ੍ਹੀ ਢਿੱਲੀ ਜਿਹੀ ਆ, ਠੀਕ ਨਹੀਂ ਲੱਗਣ ਡਏ।
ਕੀ ਹੋਇਆ ਵਾ? ਤੁਸੀਂ ਤੇ ਮੈਨੂੰ ਦੱਸਿਆ ਹੀ ਨਹੀਂ ਫੋਨ ਕਰਕੇ।
ਏਦਾਂ ਹੀ ਮਾੜੇ ਮੋਟੇ ਢਿੱਲੇ ਸੀ, ਸਰੀਰ ਦਰਦਾਂ ਕਰਦਾ, ਮੇਰੇ ਕੋਲ ਉੱਠਿਆ ਨਹੀਂ ਜਾਂਦਾ, ਇੱਕ ਦਿਨ ਉਲਟੀਆਂ ਵੀ ਆਈਆਂ ਤੇ ਡਾਕਟਰ ਕੋਲ ਦਵਾਈ ਲਿਆ ਦੇਣੀ ਕਿ ਚਲੋ ਆਮ ਕਈ ਵਾਰੀ ਖਾਣ ਪੀਣ ਦਾ ਵੀ ਵਾਧਾ ਘਾਟਾ ਹੋ ਜਾਂਦਾ ਵਾ। ਤੇ ਹੌਲੀ ਹੌਲੀ ਹੁਣ ਜ਼ਿਆਦਾ ਹੀ, ਇੱਕ ਦਿਨ ਰੋਟੀ ਵੀ ਨਹੀਂ ਖਾਧੀ ਤੇ ਮੈਂ ਇਹਨਾਂ ਨੂੰ ਕਹਿਣ ਡਈ, ਮੈਂ ਕਿਹਾ ਸਵੇਰੇ ਸ਼ਹਿਰ ਜਾ ਕੇ ਤੇ ਟੈਸਟ ਕਰਾ ਕੇ ਲਿਆਈਏ ਸਾਰੇ।
ਮੇਰੀ ਗੱਲ ਸੁਣੋ ਭਾਬੀ ਜੀ, ਤੁਸੀਂ ਮੈਨੂੰ ਫੋਨ ਕਰ ਦਿੰਦੇ ਤੇ ਮੈਂ ਆ ਜਾਂਦੀ।
ਦਵਿੰਦਰ, ਤੂੰ ਆਪਣੇ ਘਰ ਹੀ ਪਰੇਸ਼ਾਨ ਵਾ, ਮੈਂ ਕਿਹਾ ਕੀ ਛੋਟੀਆਂ ਮੋਟੀਆਂ ਟੈਨਸ਼ਨਾਂ ਦੇਣੀਆਂ ਵਾ।
ਉਹ ਮੇਰੀ ਗੱਲ ਸੁਣੋ, ਆ ਮੇਰੀਆਂ ਟੈਨਸ਼ਨਾਂ ਦੀ ਤੁਸੀਂ ਨਾ ਪਰਵਾਹ ਹੀ ਨਾ ਕਰਿਆ ਕਰੋ ਤੇ ਮੰਮੀ ਦੇ ਟੈਸਟ ਟੁਸਟ ਕਰਾਓ, ਚੰਗੇ ਡਾਕਟਰ ਕੋਲ ਖੜੋ ਕੋਈ ਕੋ।
ਉਹ ਜਾਣਾ ਵਾ ਲੈ ਕੇ ਸਵੇਰੇ, ਥੋੜਾ ਪੈਸਿਆਂ ਵੱਲੋਂ ਹੱਥ ਟੈਟ ਸੀ ਤੇ ਤਾਂ ਕਰਕੇ ਗੋਪੀ ਵੀਰ ਨੂੰ ਕਹੇ ਆ ਪੈਸੇ ਥੋੜੇ ਜਿਹੇ, ਸਵੇਰੇ ਜਾਵਾਂਗੇ।
ਗੋਪੀ ਨੂੰ ਵੀ ਕਿਹਾ ਤੇ ਤੁਸੀਂ ਮੈਨੂੰ ਫੋਨ ਕਰਦੇ, ਮੇਰੇ ਕੋਲ 5-6 ਹਜ਼ਾਰ ਰੁਪਈਆ ਰੱਖਿਆ ਵਾ ਮੈਂ।
ਉਹ ਨਾ ਨਾ ਦਵਿੰਦਰ, ਮੇਰੀ ਗੱਲ ਸੁਣ, ਹਾਂ ਆ ਤੂੰ ਸੱਤ ਵਾਰੀ ਆ, ਪਰ ਹਾਂ ਗੱਲ ਇੱਥੇ ਰਹਿਣ ਦੇ। ਪਹਿਲੇ ਲੜਾਈ ਕੋਲ ਅਸੀਂ ਤਾਂ ਤੇ ਉਹ ਨਹੀਂ ਭੁੱਲਣ ਡਏ ਅਗਲੇ, ਨਾਲੇ ਧੀਆਂ ਕੋਲ ਪੈਸੇ ਨਹੀਂ ਲਈਦੇ, ਧੀਆਂ ਦੇ ਪੈਸੇ ਵਰਤ ਕੇ ਤੇ ਅਸੀਂ ਕਿੱਥੇ ਲੇਖਾ ਦੇਣਾ ਵਾ।
ਕੋਈ ਨਹੀਂ ਭਾਬੀ ਜੀ, ਮੇਰੇ ਭਤੀਜੇ ਨੇ ਕਮਾਉਣ ਜੋਗਾ ਹੋ ਜਾਣਾ ਵਾ ਤੇ ਮੈਨੂੰ ਦੇ ਦੂਗਾ ਜਿਹੜੇ ਤੁਸੀਂ ਲੈਣੇ ਆ। ਕੀ ਕਰਦੇ ਹੁੰਦੇ ਜੀ, ਮੈਨੂੰ ਤੁਸੀਂ ਆਹ ਗੱਲ ਦੱਸ ਕੇ ਟੈਨਸ਼ਨ ਲਾਤੀ ਆ ਕਿ ਮੰਮੀ ਠੀਕ ਸਰੀਰ ਹੋਇਆ ਵਾ।
ਮੇਰੀ ਗੱਲ ਸੁਣ। ਟੈਨਸ਼ਨ ਵਾਲੀ ਕੋਈ ਗੱਲ ਨਹੀਂ ਆ, ਚਲੋ ਥੋੜੇ ਬਹੁਤ ਢਿੱਲੇ ਆ, ਸਾਨੂੰ ਵੀ ਇਸ ਗੱਲ ਦਾ ਫਿਕਰ ਵਾ। ਤੂੰ ਚਿੰਤਾ ਨਾ ਕਰੀਂ, ਮੈਂ ਤੇਰੇ ਨਾਲ ਗੱਲ ਹੀ ਕੀਤੀ ਆ ਕਿ ਚੱਲ ਟਾਈਮ ਕੱਢ ਕੇ ਕਿਸੇ ਵੇਲੇ ਬੰਦਾ ਆ ਹੀ ਜਾਂਦਾ ਵਾ।
ਭਾਬੀ ਜੀ, ਮੈਂ ਤਾਂ ਸਵੇਰੇ ਆ ਜਾਂਦੀ ਆ, ਪਰ ਮੈਨੂੰ ਇਹ ਆ ਕਿ ਤੁਸੀਂ ਮੈਨੂੰ ਫੋਨ ਕਰਕੇ ਦੱਸ ਦਿੰਦੇ, ਮੰਮੀ 3-4 ਦਿਨ ਹੋ ਗਏ ਬਿਮਾਰ ਆ, ਤੇ ਤੁਸੀਂ ਮੈਨੂੰ ਫੋਨ ਕਰਕੇ ਨਹੀਂ ਦੱਸਿਆ।
ਦਵਿੰਦਰ, ਮੈਂ ਕਹਿਣ ਡਈ ਨਾ ਵੀ ਇੰਨੇ ਜ਼ਿਆਦਾ ਵੀ ਨਹੀਂ ਬਿਮਾਰ, ਤਾਂ ਨਹੀਂ ਫੋਨ ਲਾਇਆ।
ਟੈਨਸ਼ਨ ਹੋ ਜਾਂਦੀ ਮੈਨੂੰ ਵੀ।
ਹੁਣ ਠੀਕ ਠੀਕ ਵਾ, ਕੋਈ ਗੱਲ ਨਹੀਂ, ਓਦਾਂ ਤੂੰ ਆਉਣਾ ਹੋਊ ਤੇ ਆ ਜੀਂ। ਤੇ ਪੈਸਿਆਂ ਦੀ ਨਾ ਚਿੰਤਾ ਕਰੀਂ, ਪੈਸੇ ਹੈਗੇ ਆ, ਵੀਰ ਤੇਰਾ ਵੀ ਗਿਆ ਵਾ ਲੈਣ, ਗੋਪੀ ਨੇ ਵੀ ਕਢਾ ਦੇਣੇ ਆ।
ਅੱਛਾ।
ਹਾਂ।
ਨਹੀਂ ਕੋਹਾਂ ਦੀ ਪੈਸਿਆਂ।
ਆ ਨਹੀਂ, ਕੁਛ ਨਹੀਂ ਆਂਦੀ ਸੋਹਣੀ।
ਹਾਂ।
ਆਹ।
ਕੋਈ ਗੱਲ ਨਹੀਂ, ਪੈਸਿਆਂ ਦੀ ਤਾਂ ਤੁਸੀਂ ਟੈਨਸ਼ਨ ਨਹੀਂ ਲੈਣੀ।
ਹਾਂ।
ਮੰਮੀ ਨੂੰ ਸਵੇਰੇ ਸ਼ਹਿਰ ਖੜੋ ਨਾਲ ਮੇਰੇ, ਮੈਂ ਆਉਣੀ ਆ, ਟੈਸਟ ਕਰਾਓ।
ਠੀਕ ਆ, ਚੱਲ ਠੀਕ ਵਾ, ਮੈਂ ਕਿਹਾ ਦੱਸ ਦੇਵਾਂ ਫੋਨ ਲਾ ਕੇ।
ਹਾਂਜੀ ਹਾਂਜੀ, ਠੀਕ।
ਚੱਲ।